ਤੁਸੀਂ ਕਈ ਵਾਰ ਦੇਖਿਆ ਹੋਵੇਗਾ ਕਿ ਜਦੋਂ ਵਿਆਹ ਹੁੰਦਾ ਹੈ ਤਾਂ ਚਾਹੇ ਕੁੜੀ ਦੀ ਵਿਦਾਈ ਹੋਵੇ ਜਾਂ ਬਰਾਤ ਲੈ ਕੇ ਜਾਣ ਦੀ ਗੱਲ ਹੋਵੇ, ਤਾਂ ਉਹ 'ਚ ਬਹੁਤ ਸਾਰੇ ਤਰੀਕੇ ਅਪਣਾਏ ਜਾਂਦੇ ਨੇ, ਚਾਹੇ ਉਹ ਹੈਲੀਕਾਪਟਰ ਦੀ ਵਰਤੋਂ ਹੋਵੇ, ਹਾਥੀ ਘੋੜਿਆਂ ਦੀ ਵਰਤੋਂ ਹੋਵੇ। ਪਰ ਯੂਪੀ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ ਜਿਸ ਦਾ ਜੋ ਵੀਡੀਓ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ, ਤੇ ਇਹ ਵੀਡੀਓ ਜਦੋਂ ਤੁਹਾਡੇ ਸਾਹਮਣੇ ਆਏਗਾ ਤੁਸੀਂ ਸੋਚਣ ਤੇ ਮਜਬੂਰ ਹੋ ਜਾਓਗੇ ਕਿ ਲੋਕ ਕਿਸ ਤਰ੍ਹਾਂ ਦੇ ਤਰੀਕੇ ਅਪਣਾਉਂਦੇ ਨੇ। ਯੂਪੀ ਦੇ ਝਾਂਸੀ ਦੀ ਅਸੀਂ ਗੱਲ ਕਰ ਰਹੇ ਹਾਂ। ਉੱਥੇ ਜਦੋਂ ਇੱਕ ਕੁੜੀ ਦਾ ਵਿਆਹ ਹੋਇਆ, ਬਰਾਤ ਜਦੋਂ ਉੱਥੋਂ ਵਾਪਸ ਮੁੜਨ ਲੱਗੀ ਕੁੜੀ ਨੂੰ ਨਾਲ ਲੈ ਕੇ, ਤਾਂ ਪਿੱਛੇ ਬੁਲਡੋਜ਼ਰਾਂ ਦਾ ਕਾਫਲਾ ਦੇਖਣ ਨੂੰ ਮਿਲਿਆ। ਤਸਵੀਰਾਂ ਤੁਸੀਂ ਦੇਖੋ, ਇਹ ਆਪਣੇ ਆਪ ਵਿੱਚ ਬੇਹੱਦ ਹੈਰਾਨ ਕਰਨ ਵਾਲੀਆਂ ਤਸਵੀਰਾਂ ਨੇ। ਇਹ ਤਸਵੀਰਾਂ ਯੂਪੀ ਦੇ ਝਾਂਸੀ ਜ਼ਿਲ੍ਹੇ ਦੀਆਂ ਨੇ। ਅੱਗੇ ਡਿਟੇਲ ਅਸੀਂ ਦੱਸਦੇ ਹਾਂ, ਪਰ ਇਹ ਤਸਵੀਰਾਂ ਬੇਹੱਦ ਹੀ ਦਿਲਚਸਪ ਨੇ ਆਪਣੇ ਆਪ ਦੇ ਵਿੱਚ। ਤੁਸੀਂ ਦੇਖ ਰਹੇ ਹੋ ਕਿ ਇਹ ਦੋ ਤਸਵੀਰਾਂ ਨੇ। ਇੱਕ ਪਾਸੇ ਜਦੋਂ ਕੁੜੀ ਲਾੜਾ ਤੇ ਲਾੜੀ ਅਗਲੀ ਅਗਲੀ ਗੱਡੀ ਦੇ ਵਿੱਚ ਬੈਠ ਕੇ ਜਾ ਰਹੇ ਨੇ ਤੇ ਪਿੱਛੇ ਬੁਲਡੋਜ਼ਰਾਂ ਦਾ ਕਾਫਲਾ, ਇਹ ਘੱਟੋ ਘੱਟ ਦਸ ਤੋਂ ਬਾਰਾਂ ਬੁਲਡੋਜ਼ਰ ਨੇ ਜੋ ਇਸ ਨਵ ਵਿਆਹੀ ਜੋੜੀ ਦੀ ਜੋ ਕਾਰ ਹੈ ਉਸ ਦੇ ਪਿੱਛੇ ਪਿੱਛੇ ਚੱਲ ਰਹੀ ਸੀ ਤੇ ਡੀਜੇ ਵਜਾਇਆ ਜਾ ਰਿਹਾ ਸੀ, ਤੇ ਜੋ ਲੋਕ ਬਰਾਤ 'ਚ ਗਏ ਸੀ ਉਹ ਬੇਹੱਦ ਹੀ ਖੁਸ਼ ਹੋ ਕੇ ਲਾੜੀ ਨੂੰ ਲੈ ਕੇ ਵਾਪਸ ਆ ਰਹੇ ਸੀ। ਤੇ ਇਹ ਤਸਵੀਰ ਲੋਕਾਂ ਨੂੰ ਹੈਰਾਨ ਕਰਦੀ ਹੈ ਕਿ ਕਿਸ ਤਰ੍ਹਾਂ ਕੋਈ ਆਪਣੇ ਸ਼ੌਕ ਨੂੰ ਇਸ ਤਰ੍ਹਾਂ ਪੁਗਾ ਸਕਦਾ। ਦੂਜੇ ਪਾਸੇ ਜੋ ਤਸਵੀਰ ਹੈ, ਇਹ ਜਦੋਂ ਬਰਾਤ ਤੁਰਨ ਲੱਗੀ ਵਾਪਸ ਲਾੜੀ ਨੂੰ ਲੈ ਕੇ ਤਾਂ ਇਹ ਬੁਲਡੋਜ਼ਰ ਅਚਾਨਕ ਆ ਕੇ ਖੜ ਗਏ। ਖਾਸ ਕਰਕੇ ਕੁੜੀ ਵਾਲਿਆਂ ਨੂੰ ਵੀ ਇਸ ਗੱਲ ਦਾ ਅੰਦਾਜ਼ਾ ਨਹੀਂ ਸੀ ਕਿ ਇਸ ਤਰ੍ਹਾਂ ਦਾ ਸਰਪ੍ਰਾਈਜ਼ ਹੋ ਸਕਦਾ ਹੈ। ਤੁਸੀਂ ਦੇਖ ਰਹੇ ਹੋ ਕਿ ਲੋਕ ਇੱਕ ਪਾਸੇ ਖੜੇ ਨੇ, ਔਰਤਾਂ ਜ਼ਿਆਦਾਤਰ ਖੜੀਆਂ ਨੇ, ਕਿਉਂਕਿ ਜਦੋਂ ਕੁੜੀ ਨੂੰ ਗੱਡੀ ਦੇ ਵਿੱਚ ਬਿਠਾਇਆ ਜਾ ਰਿਹਾ ਸੀ, ਲਾੜੀ ਨੂੰ ਬਿਠਾਇਆ ਜਾ ਰਿਹਾ ਸੀ, ਤੇ ਪਿੱਛੇ ਇਹ ਕਾਫਲੇ ਦੀ ਸ਼ਕਲ ਦੇ ਵਿੱਚ ਬੁਲਡੋਜ਼ਰ ਆ ਕੇ ਖੜ ਗਏ। ਤੇ ਉਸ ਤੋਂ ਬਾਅਦ ਜਿਵੇਂ ਹੀ ਇਹ ਡੋਲੀ ਵਾਲੀ ਕਾਰ ਤੁਰਦੀ ਹੈ ਤਾਂ ਪਿੱਛੋਂ ਇਹ ਬੁਲਡੋਜ਼ਰ ਵੀ ਤੁਰਨਾ ਸ਼ੁਰੂ ਕਰ ਦਿੰਦੇ ਨੇ। ਇਹ ਯੂਪੀ ਦੀ ਤਸਵੀਰ ਹੈ। ਇਹ ਤਸਵੀਰ ਇਸ ਕਰਕੇ ਵੀ ਅਹਿਮ ਹੈ ਕਿਉਂਕਿ ਯੂਪੀ ਦੇ ਵਿੱਚ ਯੋਗੀ ਆਦਿੱਤਿਆਨਾਥ ਦੀ ਸਰਕਾਰ ਹੈ ਤੇ ਬੁਲਡੋਜ਼ਰ ਵਾਲੇ ਬਾਬਾ ਦੇ ਨਾਂ ਦੇ ਨਾਲ ਵੀ ਉਹ ਜਾਣੇ ਜਾਂਦੇ ਨੇ, ਤੇ ਇਹ ਲੋਕ ਇਸ ਤਸਵੀਰ ਨੂੰ ਉਹਨਾਂ ਨਾਲ ਵੀ ਜੋੜ ਕੇ ਦੇਖ ਰਹੇ ਨੇ, ਯੋਗੀ ਆਦਿੱਤਿਆਨਾਥ ਦੇ ਨਾਲ, ਕਿਉਂਕਿ ਇਹ ਤਸਵੀਰ ਆਪਣੇ ਆਪ ਦੇ ਵਿੱਚ ਉਹਨਾਂ ਦੇ ਨਾਲ ਹੀ ਕਨੈਕਟ ਕਰਦੀ ਹੈ। ਕਿਉਂਕਿ ਜਦੋਂ ਵੀ ਕੋਈ ਕ੍ਰਿਮੀਨਲ ਹੁੰਦਾ, ਕੋਈ ਵੀ ਅਜਿਹੀ ਘਟਨਾ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਬੁਲਡੋਜ਼ਰ ਚਲਾਇਆ ਜਾਂਦਾ ਹੈ। ਤਾਂ ਬੁਲਡੋਜ਼ਰ ਬਾਬਾ ਦੇ ਨਾਮ ਦੇ ਨਾਲ ਯੋਗੀ ਆਦਿੱਤਿਆਨਾਥ ਪ੍ਰਸਿੱਧ ਨੇ ਯੂਪੀ ਦੇ ਵਿੱਚ। ਤੇ ਯੂਪੀ ਦੇ ਵਿੱਚ ਇੱਕ ਪਿਓ ਨੇ ਆਪਣੇ ਪੁੱਤਰ ਦੇ ਵਿਆਹ ਦੇ ਵਿੱਚ ਕੁਝ ਇਸ ਤਰ੍ਹਾਂ ਦਾ ਸਰਪ੍ਰਾਈਜ਼ ਦਿੱਤਾ ਕਿ ਜਦੋਂ ਉਸਦੀ ਨੂੰਹ ਆਉਂਦੀ ਹੈ ਤਾਂ ਨੂੰਹ ਦੀ ਵਿਦਾਈ ਵੇਲੇ ਜੋ ਬੁਲਡੋਜ਼ਰਾਂ ਦਾ ਕਾਫਲਾ ਉਸ ਨੂੰ ਨਾਲ ਨਾਲ ਤੋਰਿਆ ਜਾਂਦਾ ਹੈ। ਜਿਵੇਂ ਤੁਹਾਨੂੰ ਦੱਸਿਆ ਕਿ ਇਹ ਯੂਪੀ ਦੇ ਝਾਂਸੀ ਜ਼ਿਲ੍ਹੇ ਦੇ ਵਿੱਚ ਇਹ ਵੀਡੀਓ ਦਾ ਹੈ, ਇਹ ਵੀਡੀਓ ਤੇ ਉੱਥੋਂ ਵਾਇਰਲ ਹੋ ਰਿਹਾ ਹੈ। ਤੇ ਜਦੋਂ ਹੀ ਇਹ ਪੂਰਾ ਕਾਫਲਾ ਤੁਰਦਾ ਤਾਂ ਡੀਜੇ ਦੀ ਜੋ ਮਿਊਜ਼ਿਕ ਹੈ ਉਸ ਦੇ ਉੱਪਰ ਬਾਕੀ ਲੋਕ ਨੱਚਦੇ ਹੋਏ ਅੱਗੇ ਵਧਦੇ ਦਿਖਾਈ ਦੇ ਰਹੇ ਨੇ। ਤੇ ਇਹ ਵਿਆਹ ਹੋਇਆ ਸੀ ਅੱਜ ਤੋਂ ਇੱਕ ਦੋ ਦਿਨ ਪਹਿਲਾਂ। ਇਸ ਵਿਆਹ ਦੀਆਂ ਤਸਵੀਰਾਂ ਜੋ ਨੇ ਹੁਣ ਵਾਇਰਲ ਹੋਣੀਆਂ ਸ਼ੁਰੂ ਹੋਈਆਂ ਨੇ। ਇਸ ਜੋ ਲਾੜਾ ਸੀ, ਲਾੜਾ ਵੀ ਸਾਹਮਣੇ ਆਇਆ ਕਿ ਆਖਿਰਕਾਰ ਇਹ ਜਿਹੜਾ ਯੂਨੀਕ ਤਰੀਕਾ ਹੈ ਕਿਉਂ ਅਪਣਾਇਆ ਗਿਆ। ਲਾੜੇ ਦਾ ਪਿਓ ਵੀ ਸਾਹਮਣੇ ਆਇਆ ਕਿ ਇੰਨਾ ਖਰਚਾ ਕਰਕੇ ਅਸੀਂ ਅਜਿਹਾ ਕਿਉਂ ਕੀਤਾ, ਕਿਉਂਕਿ ਇਹ ਜੋ ਤੁਸੀਂ ਦੇਖ ਰਹੇ ਹੋ ਕਾਫਲਾ, ਇਸ ਦੇ ਵਿੱਚ ਬੁਲਡੋਜ਼ਰ ਜਦੋਂ ਲਗਾਏ ਗਏ ਤਾਂ ਇਹਨਾਂ ਦੇ ਉੱਪਰ ਕਿੰਨਾ ਤੇਲ ਖਰਚਾ ਹੋਇਆ ਹੋਏਗਾ, ਕਿਉਂਕਿ ਬੁਲਡੋਜ਼ਰ ਤੁਹਾਨੂੰ ਪਤਾ ਹੈ ਕਿ ਇੰਨੀ ਹੈਵੀ ਮਸ਼ੀਨ ਹੁੰਦੀ ਹੈ, ਜਦੋਂ ਇਸ ਨੂੰ ਚਲਾਇਆ ਜਾਂਦਾ ਤਾਂ ਇਹਦੀ ਇਸ ਦੀ ਜੋ ਮਾਈਲੇਜ ਹੈ ਉਹ ਬੇਹੱਦ ਘੱਟ ਜਾਂਦੀ ਹੈ। ਤਾਂ ਆਪਣੇ ਪਿਓ ਆਪਣੇ ਪੁੱਤਰ ਦੇ ਜੋ ਵਿਆਹ ਦੇ ਵਿੱਚ ਇਸ ਤਰ੍ਹਾਂ ਦਾ ਸ਼ੌਕ ਆਪਣਾ ਪਿਓ ਉਸ ਦਾ ਪਿਓ ਕਿਸ ਤਰ੍ਹਾਂ ਪੁਗਾ ਰਿਹਾ, ਤੁਸੀਂ ਇਹ ਤਸਵੀਰਾਂ ਦੇ ਰਾਹੀਂ ਦੇਖ ਰਹੇ ਹੋ। ਤਾਂ ਜੋ ਲਾੜੇ ਦਾ ਪਿਓ, ਉਹਨਾਂ ਦਾ ਕੀ ਕਹਿਣਾ ਇਸ ਪੂਰੇ ਜੋ ਉਹਨਾਂ ਨੇ ਕੰਮ ਕੀਤਾ ਉਸ ਦੇ ਬਾਰੇ ਕੀ ਕਹਿਣਾ, ਉਸ ਤੋਂ ਬਾਅਦ ਤੁਹਾਨੂੰ ਲਾੜੇ ਦੇ ਵੀ ਜੋ ਬਿਆਨ ਉਹ ਵੀ ਸੁਣਾਵਾਂਗੇ। ਤਾਂ ਲਾੜੇ ਦਾ ਜੋ ਪਿਓ ਹੈ ਉਸਨੇ ਇਸ ਤਰ੍ਹਾਂ ਕਿਉਂ ਕੀਤਾ, ਤੁਸੀਂ ਤੁਸੀਂ ਵੀ ਸੁਣੋ, ਕਿਉਂਕਿ ਇਹ ਜੋ ਕਾਫਲਾ ਬੁਲਡੋਜ਼ਰ ਦਾ ਕਾਫਲਾ ਹੈ, ਬੁਲਡੋਜ਼ਰਾਂ ਦਾ ਹੀ ਕੰਮ ਲਾੜੇ ਦਾ ਪਿਓ ਕਰਦਾ ਹੈ। ਤਾਂ ਉਸਨੇ ਸੋਚਿਆ ਕਿ ਜੋ ਮੈਂ ਕੰਮ ਕਰਦਾ ਕਿਉਂ ਨਾ ਉਹਨਾਂ ਨੂੰ ਯਾਦਗਾਰ ਦੇ ਤੌਰ ਤੇ ਆਪਣੇ ਮੁੰਡੇ ਦੇ ਵਿਆਹ ਦੇ ਵਿੱਚ ਵਰਤਿਆ ਜਾਵੇ।
बुलडोजर से तो सबसे बड़ी मेहरबानी ये है कि ये तो बाबा जी का बुलडोजर है, इससे विदाई हटके हमने कराई है। और भगवान की कृपा से ये है कि हमारे पास मशीनें भी है खुद की, तो इस वजह से हमने सोचा कि बुलडोजर से बाबा जी के से करें, ये हटके करें, अच्छा लगेगा, तो हमने करी और बढ़िया उत्साह और बड़ी खुशी आनंद की तरह से विदाई होकर घर पे आ गई।
अचानक कैसे मन में आ गया?
अचानक ये हुआ था कि हमेशा परंपरा पहले से आती रही कि कार से हो रही या हेलीकॉप्टर से हो रही। अब हमारे पास जेसीबी मशीन थी तो हमने उस हिसाब से जेसीबी मशीन से कर दी। अब हमारा काबू हेलीकॉप्टर से तो है नहीं, और जैसे कई लोग बैलगाड़ी से भी कराते हैं, तो अब हमने सोचा
हेलीकॉप्टर होता तो उससे कर लेते।
जो आपके पास है उससे आपने कराई।
हमारे पास जो था जो हमारे पास था हमने उससे जेसीबी से कराई और कार फोर व्हीलर गाड़ियों से ही विदाई कराई।
आपके बेटे की शादी है?
हाँ, हमारे बड़े भैया के लड़का की शादी है।
मैं ये कहना चाहूँगा कि ये सबको अच्छा लगता है और इसीलिए लोगों ने बोला है तो बुलडोज़र का करने के लिए हम लोग।
बुलडोजर अच्छा लगता है।
जी जी।
चारों तरफ इसकी चर्चा है, लोग वहाँ बैलगाड़ी से कराते हैं विदाई, कोई हेलीकॉप्टर से कराता है, आपने बुलडोजर से कराई है।
सबको अच्छा लगा तो इसलिए इसे कराने को उचित समझा है लोगों ने।
तो ये ये मान लिया जाए कि बहुत ज्यादा लोकप्रिय है उत्तर प्रदेश में बुलडोजर।
और जी जी जी।
बाबा जी का बुलडोजर लोकप्रिय है।
जी जी।
जी।
एकाएक कैसे विचार आ गया?
देखिए, सब लोगों का विचार है इसलिए तो करना पड़ा है, इसलिए है ना, मॉम डैड के लिए सब लोगों ने कहा तो इसलिए, और सबकी राय रही इसलिए करने के लिए एक चीज रही।